ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਖਸ਼ਿਸ਼ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਬਾਰੇ। ਇਸ ਕਰਕੇ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆ ਸਕਦੀ ਆ। ਸੰਗਤ ਜੀ, ਕਹਿੰਦੇ ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਸਮੇਂ ਦੀ ਗੱਲ ਆ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਸੰਗਤਾਂ ਨੂੰ ਆਪਣੇ ਬਚਨਾਂ ਦੇ ਨਾਲ ਨਿਹਾਲ ਕਰ ਰਹੇ ਸਨ ਤੇ ਕਹਿੰਦੇ ਕੁਝ ਸੰਗਤਾਂ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਕਿ ਗਰੀਬ ਨਵਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ, ਗੁਰੂ ਪਿਤਾ ਅਤੇ ਆਪ ਜੀ ਦੀ ਇਹੋ ਪ੍ਰੇਰਨਾ ਹੈ ਕਿ ਸਵਾਸ ਸਵਾਸ ਭਜਨ ਬੰਦਗੀ ਕਰੋ, ਸਵਾਸ ਸਵਾਸ ਉਹ ਪਰਮ ਪਿਤਾ ਪਰਮਾਤਮਾ ਦਾ ਨਾਮ ਜਪੋ। ਪਰ ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਗ੍ਰਹਿਸਤੀ ਹਾਂ, ਕੰਮਾਂ ਕਾਰਾਂ ਵਾਲੇ ਹਾਂ, ਸਾਡੀ ਅਜੇ ਉਹ ਅਵਸਥਾ ਨਹੀਂ ਬਣੀ ਕਿ ਅਸੀਂ ਸਵਾਸ ਸਵਾਸ ਭਗਤੀ ਕਰ ਸਕੀਏ। ਕੰਮ ਧੰਦੇ ਕਰਦਿਆਂ ਹੋਇਆਂ ਜਾਂ ਦੁਨੀਆਦਾਰੀ ਦੇ ਵਿੱਚ ਵਿਚਰਦਿਆਂ ਹੋਇਆਂ ਸਾਡਾ ਮਨ ਇੱਧਰ ਉੱਧਰ ਭਟਕ ਜਾਂਦਾ ਹੈ, ਅਸੀਂ ਸਵਾਸ ਸਵਾਸ ਭਗਤੀ ਨਹੀਂ ਕਰ ਪਾਉਂਦੇ, ਤਾਂ ਫਿਰ ਸਾਡਾ ਭਲਾ ਕਿੰਜ ਹੋਵੇਗਾ? ਕਿਉਂਕਿ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਬਚਨ ਆ ਕਿ ਜੋ ਮਨੁੱਖ ਸਵਾਸ ਸਵਾਸ ਭਗਤੀ ਕਰੇਗਾ, ਉਸੇ ਮਨੁੱਖੀ ਦੇਹੀ ਦਾ ਉਧਾਰ ਹੋਵੇਗਾ। ਤਾਂ ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਤਾਂ ਸਵਾਸ ਸਵਾਸ ਭਗਤੀ ਕਰ ਹੀ ਨਹੀਂ ਪਾਉਂਦੇ, ਫਿਰ ਸਾਡਾ ਉਧਾਰ ਕਿਵੇਂ ਹੋਵੇਗਾ, ਸਾਡਾ ਜੀਵਨ ਸਫਲ ਕਿੰਜ ਹੋਵੇਗਾ? ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸ ਵਕਤ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਉਚਾਰਨ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੁਖਮਨੀ ਸਾਹਿਬ ਜੀ ਦੀ ਬਾਣੀ ਸੰਗਤ ਦੀ ਝੋਲੀ ਦੇ ਵਿੱਚ ਪਾਈ ਅਤੇ ਨਾਲ ਹੀ ਬਚਨ ਕੀਤੇ, ਕਿਹਾ ਕਿ ਜਿਹੜਾ ਮਨੁੱਖ ਹਰ ਰੋਜ਼ ਨੇਮ ਦੇ ਨਾਲ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰੇਗਾ, ਉਹਦੇ 24 ਘੰਟਿਆਂ ਦੇ ਸਵਾਸ ਲੇਖੇ ਲੱਗ ਜਾਣਗੇ। ਜਿਹੜਾ ਮਨੁੱਖ ਹਰ ਰੋਜ਼ ਸ਼ਰਧਾ ਭਾਵਨਾ ਦੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰੇਗਾ, ਉਹਦਾ ਜਨਮ ਮਰਨ ਦਾ ਗੇੜ ਮੁੱਕ ਜਾਂਦਾ ਹੈ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਵੀ ਇਹੋ ਸਮਝਾਉਂਦੇ ਹੋਏ ਕਹਿੰਦੇ ਆ ਕਿ ਜਿਹੜਾ ਮਨੁੱਖ ਸੁਖਮਨੀ ਸਾਹਿਬ ਜੀ ਦੀ ਬਾਣੀ ਨੂੰ ਆਪਣੇ ਨਿਤਨੇਮ ਵਿੱਚ ਸ਼ਾਮਲ ਕਰ ਲੈਂਦਾ ਹੈ, ਉਹਦੇ ਉੱਤੇ ਕਿਸੇ ਜੰਤਰ ਮੰਤਰ, ਕਿਸੇ ਜਾਦੂ ਟੂਣੇ ਦਾ ਕੋਈ ਅਸਰ ਨਹੀਂ ਹੁੰਦਾ, ਉਹਨੂੰ ਜਮਾਂ ਦਾ ਡਰ ਨਹੀਂ ਰਹਿੰਦਾ। ਜਮਾਂ ਬਾਰੇ ਤਾਂ ਪਤਾ ਹੈ ਨਾ, ਉਹਨਾਂ ਦੇ ਉੱਤੇ ਕਿਸੇ ਵੀ ਦੁਸ਼ਮਣ ਦਾ ਕੋਈ ਵਾਰ ਨਹੀਂ ਚੱਲਦਾ। ਜੇ ਕੋਈ ਉਹਨਾਂ ਦਾ ਮਾੜਾ ਕਰਨ ਬਾਰੇ ਸੋਚੇ ਤਾਂ ਬਲਕਿ ਉਹਨਾਂ ਤੇ ਹੀ ਉਲਟਾ ਪੈਂਦਾ ਹੈ। ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਕੇ ਸਰੀਰਕ ਪੱਖੋਂ ਵੀ ਰੋਗਾਂ ਤੋਂ ਮੁਕਤੀ ਮਿਲਦੀ ਆ। ਮਤਲਬ ਸੁਖਮਨੀ ਸਾਹਿਬ ਜੀ ਦੀ ਬਾਣੀ ਸਾਨੂੰ ਤਨ, ਮਨ ਅਤੇ ਧਨ ਪੱਖੋਂ ਸੁਖੀ ਕਰਦੀ ਆ।
ਸੋ ਇਸ ਕਰਕੇ ਹਰ ਰੋਜ਼ ਹਰ ਇੱਕ ਮਨੁੱਖ ਨੂੰ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਜ਼ਰੂਰ ਕਰਨਾ ਚਾਹੀਦਾ ਹੈ। ਪਰ ਸਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਨੇ ਜੋ ਕਹਿ ਦਿੰਦੇ ਆ ਕਿ ਸਾਨੂੰ ਇਹ ਬਾਣੀ ਦਾ ਪਾਠ ਕਰਨ ਦਾ ਸਮਾਂ ਨਹੀਂ ਮਿਲਦਾ, ਕਿਉਂਕਿ ਇਹ ਬਾਣੀ ਦਾ ਪਾਠ ਕਰਦਿਆਂ 1 ਤੋਂ 1.25 ਘੰਟੇ ਦਾ ਸਮਾਂ ਲੱਗ ਜਾਂਦਾ ਹੈ। ਤੇ ਕਹਿੰਦੇ ਵੀ 1 ਤੋਂ 1.25 ਘੰਟਾ ਕੱਢਣਾ ਔਖਾ ਲੱਗਦਾ ਹੈ, ਜਾਂ ਕਈ ਕਹਿ ਦਿੰਦੇ ਸਾਡੇ ਤੋਂ ਇੰਨਾ ਚਿਰ ਚੌਂਕੜੀ ਮਾਰ ਕੇ ਨਹੀਂ ਬੈਠਿਆ ਜਾਂਦਾ। ਤਾਂ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਹਿੰਦੇ ਵੀ ਤੁਸੀਂ ਇੱਕ ਵਾਰ ਬਾਣੀ ਪੜ੍ਹਨ ਦੀ ਸ਼ੁਰੂਆਤ ਤਾਂ ਕਰੋ, ਭਾਵੇਂ ਤੁਸੀਂ ਇੱਕ ਸ਼ਲੋਕ ਇੱਕ ਅਸ਼ਟਪਦੀ ਤੋਂ ਹੀ ਕਰ ਲਓ, ਮਤਲਬ ਹਰ ਰੋਜ਼ ਦੀ ਇੱਕ ਅਸ਼ਟਪਦੀ ਇੱਕ ਸ਼ਲੋਕ ਪੜ੍ਹ ਲਿਆ ਕਰੋ। ਤੇ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ 24 ਸ਼ਲੋਕ 24 ਅਸ਼ਟਪਦੀਆਂ ਨੇ। ਮਤਲਬ ਜੇ ਆਪਾਂ ਹਰ ਰੋਜ਼ ਇੱਕ ਸ਼ਲੋਕ ਇੱਕ ਅਸ਼ਟਪਦੀ ਦਾ ਪਾਠ ਕਰਦੇ ਹਾਂ ਤਾਂ 24 ਦਿਨਾਂ ਦੇ ਵਿੱਚ ਇੱਕ ਪਾਠ ਸੰਪੂਰਨ ਹੋ ਜਾਵੇਗਾ। ਪਰ ਸੰਗਤ ਜੀ, ਯਕੀਨ ਕਰਕੇ ਜਾਣਿਓ ਜੇ, ਸੁਖਮਨੀ ਸਾਹਿਬ ਜੀ ਦੀ ਬਾਣੀ ਸੱਚਮੁੱਚ ਸੁੱਖਾਂ ਦੀ ਬਾਣੀ ਆ। ਜਿਸ ਦਿਨ ਤੋਂ ਤੁਸੀਂ ਆਪਣੇ ਘਰ ਦੇ ਵਿੱਚ ਇਹ ਬਾਣੀ ਦਾ ਪਾਠ ਕਰਨਾ ਸ਼ੁਰੂ ਕਰੋਗੇ ਨਾ, ਤੁਹਾਨੂੰ ਆਪਣੇ ਆਪ ਹੀ ਤੁਹਾਡੇ ਘਰ ਦੇ ਵਿੱਚ ਬਦਲਾਵ ਹੁੰਦੇ ਹੋਏ ਨਜ਼ਰ ਆਉਣਗੇ। ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਕੇ ਕਈ ਰਾਜ ਦੀਆਂ ਗੱਲਾਂ ਦਾ ਪਤਾ ਲੱਗਦਾ ਹੈ ਜਿਨ੍ਹਾਂ ਬਾਰੇ ਆਪਾਂ ਨੂੰ ਨਹੀਂ ਪਤਾ। ਮੈਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਤੁਸੀਂ ਅੱਜ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿਓ। ਤੁਸੀਂ ਪਹਿਲਾ ਸ਼ਲੋਕ, ਪਹਿਲੀ ਅਸ਼ਟਪਦੀ, ਇਹਨੂੰ ਧਿਆਨ ਦੇ ਨਾਲ ਪੜ੍ਹ ਲਓ। ਜੇ ਇੱਕ ਦਿਨ ਦੇ ਵਿੱਚ ਤੁਹਾਨੂੰ ਨਹੀਂ ਸਮਝ ਆਈ, 2 ਦਿਨ ਲਾ ਲਓ, 3 ਦਿਨ ਲਾ ਲਓ, ਭਾਵੇਂ ਤੁਸੀਂ ਇੱਕ ਸ਼ਲੋਕ ਇੱਕ ਅਸ਼ਟਪਦੀ ਤੇ ਹੀ 7 ਦਿਨ ਲਾ ਲਓ, ਪਰ ਚੰਗੀ ਤਰ੍ਹਾਂ ਸਮਝ ਲਓ ਕਿ ਮੇਰੇ ਪੰਜਵੇਂ ਪਾਤਸ਼ਾਹ ਜੀ ਨੇ ਸਾਨੂੰ ਕੀ ਹੁਕਮ ਕੀਤਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਬਾਣੀ ਦੇ ਰਾਹੀਂ, ਇਹ ਪਹਿਲੀ ਅਸ਼ਟਪਦੀ ਦੇ ਰਾਹੀਂ ਕੀ ਗਿਆਨ ਦਿੱਤਾ ਹੈ। ਤਾਂ ਮੈਂ ਗੁਰੂ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਤੁਹਾਡੀ ਜ਼ਿੰਦਗੀ ਪਹਿਲੇ ਦਿਨ ਤੋਂ ਪਹਿਲੇ ਸ਼ਲੋਕ ਪਹਿਲੀ ਅਸ਼ਟਪਦੀ ਨੇ ਹੀ ਬਦਲ ਦੇਣੀ ਆ, ਕਿਉਂਕਿ ਪਹਿਲੀ ਅਸ਼ਟਪਦੀ ਦੇ ਵਿੱਚ ਹੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਾਡੇ ਸਾਰੇ ਦੁੱਖਾਂ ਦਾ ਹੱਲ ਦੱਸ ਦਿੱਤਾ, ਸਾਰੇ ਸੁੱਖਾਂ ਦੀ ਚਾਬੀ ਦੱਸ ਦਿੱਤੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਹਿਲੀ ਅਸ਼ਟਪਦੀ ਦੇ ਵਿੱਚ ਸਾਨੂੰ ਉਹ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਦੇ ਸਿਮਰਨ ਬਾਰੇ ਦੱਸਿਆ ਹੈ ਕਿ ਉਹ ਪਰਮ ਪਿਤਾ ਪਰਮਾਤਮਾ ਦਾ ਨਾਮ ਜਪ ਜਪ ਕੇ ਹੀ ਆਪਾਂ ਸੁਖੀ ਹੋਣਾ ਹੈ। ਉਸ ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਹੀ ਸਾਡੀ ਜ਼ਿੰਦਗੀ ਦੇ ਦੁੱਖ ਦੂਰ ਹੋਣੇ ਆ। ਜਦੋਂ ਇਸ ਗੱਲ ਦੀ ਸਮਝ ਆ ਗਈ, ਤੁਸੀਂ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ, ਫਿਰ ਦੇਖਿਓ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ। ਜਦੋਂ ਅਸੀਂ ਗੁਰਬਾਣੀ ਦਾ ਪਾਠ ਕਰਦੇ ਹਾਂ, ਸਿਮਰਨ ਕਰਦੇ ਹਾਂ, ਸਾਡਾ ਮਨ ਇੰਨਾ ਬਲਵਾਨ ਹੋ ਜਾਂਦਾ ਕਿ ਬੰਦੇ ਦੀ ਜ਼ਿੰਦਗੀ ਦੇ ਵਿੱਚ ਫਿਰ ਜਿੰਨਾ ਮਰਜ਼ੀ ਵੱਡਾ ਦੁੱਖ ਆ ਜਾਵੇ, ਕੋਈ ਤਕਲੀਫ ਆ ਜਾਵੇ, ਉਹ ਬੰਦਾ ਨਹੀਂ ਡੋਲਦਾ। ਜਿਹੜਾ ਗੁਰੂ ਦੇ ਗੁਰਬਾਣੀ ਦੇ ਲੜ ਲੱਗਿਆ ਹੈ, ਉਹ ਕਿਸੇ ਗੱਲੋਂ ਘਬਰਾਉਂਦਾ ਨਹੀਂ, ਨਿਰਾਸ਼ ਨਹੀਂ ਹੁੰਦਾ। ਜੋ ਵੀ ਮਨੁੱਖ ਜਿਸ ਵੀ ਤਰ੍ਹਾਂ ਦੇ ਨਾਲ ਉਹ ਪਰਮਪਿਤਾ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦਾ ਹੈ ਨਾ, ਸਮਝੋ ਉਹਦੀ ਬਾਂਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਹੱਥ ਵਿੱਚ ਆ ਗਈ। ਉਹਦੀ ਜ਼ਿੰਦਗੀ ਦੇ ਵਿੱਚ ਫਿਰ ਜਿੰਨਾ ਮਰਜ਼ੀ ਮਾੜਾ ਸਮਾਂ ਆ ਜਾਵੇ, ਉਹ ਬੰਦਾ ਨਹੀਂ ਡੋਲ ਸਕਦਾ, ਉਹ ਨਹੀਂ ਘਬਰਾਉਂਦਾ। ਮੁਸ਼ਕਲਾਂ ਚੁਣੌਤੀਆਂ ਉਸ ਬੰਦੇ ਨੂੰ ਦੇਖ ਕੇ ਘਬਰਾਉਂਦੀਆਂ ਨੇ, ਉਹਦਾ ਰਾਹ ਛੱਡ ਦਿੰਦੀਆਂ ਨੇ। ਸੋ ਗੁਰਬਾਣੀ ਸਾਨੂੰ ਤਨ ਮਨ ਧਨ ਸਭ ਪੱਖੋਂ ਮਜ਼ਬੂਤ ਬਣਾਉਂਦੀ ਆ, ਸਾਡੇ ਸਾਰੇ ਦੁੱਖ ਦੂਰ ਕਰਦੀ ਆ। ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰੋ ਤੇ ਸੁਖਮਨੀ ਸਾਹਿਬ ਜੀ ਦੇ ਬਾਣੀ ਦਾ ਪਾਠ ਘਰ ਦੇ ਵਿੱਚ ਜ਼ਰੂਰ ਕਰੋ। ਮਹਾਂਪੁਰਖ ਜੀ ਕਹਿੰਦੇ ਵੀ ਘਰ ਦੇ ਵਿੱਚ ਕੋਈ ਇੱਕ ਜੀ ਹੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦਾ ਹੋਵੇ ਨਾ, ਪੂਰੇ ਪਰਿਵਾਰ ਦੀ ਵਾ ਵੱਲ ਕੋਈ ਵੇਖ ਨਹੀਂ ਸਕਦਾ। ਉਸ ਘਰ ਪਰਿਵਾਰ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਮਾੜੀ ਸ਼ਕਤੀ, ਕੋਈ ਮਾੜਾ ਇਨਸਾਨ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਦਾ ਨੁਕਸਾਨ ਨਹੀਂ ਪਹੁੰਚਾ ਸਕਦਾ। ਸੋ ਆਪਣੇ ਘਰ ਵਿੱਚ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਜ਼ਰੂਰ ਕਰੋ। ਜਿਹੜੇ ਪਾਠ ਕਰ ਨਹੀਂ ਸਕਦੇ ਉਹ ਸੁਣੋ। ਯਕੀਨ ਕਰਕੇ ਜਾਣਿਓ, ਪਹਿਲੀ ਅਸ਼ਟਪਦੀ ਦਾ ਪਾਠ ਕਰਕੇ ਸੁਣ ਕੇ ਹੀ ਤੁਹਾਡਾ ਮਨ ਖਿੜ ਜਾਣਾ ਹੈ, ਮਨ ਨੂੰ ਇੱਕ ਤਾਕਤ ਮਿਲ ਜਾਣੀ ਹੈ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਆ ਕਿ ਹਰੇਕ ਗੁਰਸਿੱਖ ਦੇ ਲਈ ਅੰਮ੍ਰਿਤ ਵੇਲੇ ਦੇ ਨਿਤਨੇਮ ਦੇ ਨਾਲ ਨਾਲ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਵੀ ਬਹੁਤ ਜ਼ਰੂਰੀ ਆ। ਪਰ ਜੇਕਰ ਕੋਈ ਮਨੁੱਖ ਕਹਿੰਦਾ ਹੈ ਕਿ ਮੇਰੇ ਤੋਂ ਇੱਕੋ ਚੌਂਕੜੇ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਨਹੀਂ ਕੀਤਾ ਜਾਂਦਾ ਜਾਂ ਬੈਠ ਕੇ ਨਹੀਂ ਸੁਣਿਆ ਜਾਂਦਾ, ਤਾਂ ਉਹ 12 ਅਸ਼ਟਪਦੀਆਂ ਸਵੇਰੇ, 12 ਰਾਤ ਨੂੰ, ਇਸ ਤਰ੍ਹਾਂ ਪੂਰੇ ਦਿਨ ਦੇ ਵਿੱਚ ਇੱਕ ਪਾਠ ਸੰਪੂਰਨ ਕਰ ਲਵੇ। ਚਾਰ ਚਾਰ ਅਸ਼ਟਪਦੀਆਂ ਦਾ ਪਾਠ ਕਰਕੇ ਇੱਕ ਪਾਠ ਸੰਪੂਰਨ ਕਰ ਲਵੇ। ਜੇਕਰ ਕੋਈ ਕਹਿੰਦਾ ਕਿ ਮੈਨੂੰ ਬਿਲਕੁਲ ਹੀ ਸਮਾਂ ਨਹੀਂ ਮਿਲਦਾ, ਉਹ ਇੱਕ ਵਾਰ ਸ਼ੁਰੂਆਤ ਇੱਕ ਸ਼ਲੋਕ ਇੱਕ ਅਸ਼ਟਪਦੀ ਤੋਂ ਕਰ ਲਵੇ। ਜੇਕਰ ਆਪਾਂ ਹਰ ਰੋਜ਼ ਦਾ ਇੱਕ ਸ਼ਲੋਕ ਇੱਕ ਅਸ਼ਟਪਦੀ ਦਾ ਪਾਠ ਕਰਦੇ ਹਾਂ ਤਾਂ 24 ਦਿਨਾਂ ਦੇ ਵਿੱਚ
ਇੱਕ ਪਾਠ ਸੰਪੂਰਨ ਕਰ ਲਵਾਂਗੇ।
ਤੇ ਸੰਗਤ ਜੀ, ਯਕੀਨ ਕਰਕੇ ਜਾਣਿਓ ਜੇ ਇੱਕ ਵਾਰ ਸ਼ੁਰੂਆਤ ਕਰਨ ਦੀ ਦੇਰ ਆ, ਬਾਕੀ ਕਿਰਪਾ ਮਾਲਕ ਨੇ ਆਪੇ ਹੀ ਕਰ ਦੇਣੀ ਆ। ਜਦੋਂ 24 ਦਿਨ ਲਗਾਤਾਰ ਤੁਸੀਂ ਇੱਕ ਮਨ ਇੱਕ ਚਿੱਤ ਹੋ ਕੇ ਹਰ ਰੋਜ਼ ਇੱਕ ਸ਼ਲੋਕ ਇੱਕ ਅਸ਼ਟਪਦੀ ਦਾ ਪਾਠ ਕਰੋਗੇ ਤਾਂ ਮਾਲਕ ਨੇ 24 ਦਿਨਾਂ ਦੇ ਵਿੱਚ ਤੁਹਾਡੀ ਜ਼ਿੰਦਗੀ ਬਦਲ ਦੇਣੀ ਆ। ਆਪਣੇ ਚਰਨਾਂ ਦੇ ਨਾਲ ਤੁਹਾਡਾ ਨਾਤਾ ਗੰਢ ਲੈਣਾ ਹੈ। ਫਿਰ ਤੁਸੀਂ ਚਾਹ ਕੇ ਵੀ ਸੁਖਮਨੀ ਸਾਹਿਬ ਜੀ ਦੀ ਬਾਣੀ ਤੋਂ ਦੂਰ ਨਹੀਂ ਹੋ ਪਾਓਗੇ। ਬਸ ਇੱਕ ਵਾਰੀ ਸ਼ੁਰੂਆਤ ਕਰੋ। ਸਮਾਂ ਸਾਨੂੰ ਆਪ ਕੱਢਣਾ ਪੈਂਦਾ ਹੈ ਤੇ ਸਮਾਂ ਅਸੀਂ ਤਾਂ ਹੀ ਕੱਢ ਸਕਦੇ ਹਾਂ ਜੇ ਮਨੋਂ ਚਾਹੀਏ। ਜਿਹੜਾ ਕੰਮ ਸਾਨੂੰ ਜ਼ਰੂਰੀ ਲੱਗਦਾ ਏ, ਉਹਦੇ ਲਈ ਅਸੀਂ ਔਖੇ ਸੌਖੇ ਟਾਈਮ ਚੋਂ ਵੀ ਟਾਈਮ ਕੱਢ ਲੈਂਦੇ ਹਾਂ, ਬਚਾ ਲੈਂਦੇ ਹਾਂ ਟਾਈਮ। ਸੋ ਇਸ ਕਰਕੇ ਨਾਮ ਜਪਣ ਨੂੰ, ਗੁਰਬਾਣੀ ਦੇ ਪਾਠ ਨੂੰ ਵੀ ਜ਼ਰੂਰੀ ਸਮਝੋ, ਸਮਾਂ ਆਪਣੇ ਆਪ ਬਣ ਜਾਵੇਗਾ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ।